Jai Mata Chintpurni ਦੀ, ਬੋਲ ਸਾਚੇ ਦਰਬਾਰ ਕੀ ਜੈ। ਦੋਸਤੋ, ਜੈ ਸ਼ੰਕਰ, ਜੈ ਨਾਗ ਦੇਵਤਾ। ਜ਼ਿਲ੍ਹਾ ਤਰਨਤਾਰਨ, ਸ਼ਹਿਰ ਪੱਟੀ, ਪਿੰਡ ਸਾਡਾ ਅਸਲ। ਮੈਂ ਤੁਹਾਡਾ ਸੱਪਾਂ ਵਾਲਾ ਬਾਬਾ, ਵੀਡੀਓ ਪਾਉਂਦੇ ਆ। ਅੱਜ ਦੋਸਤ ਮਿੱਤਰ ਇਕੱਠੇ ਹੋਏ ਸੀ ਤੇ ਮਾਤਾ ਚਿੰਤਪੁਰਨੀ ਜਾਣ ਦਾ ਵਿਚਾਰ ਬਣਿਆ ਤੇ ਚਲੋ ਮਾਤਾ ਰਾਣੀ ਦੇ ਦਰਸ਼ਨ ਕਰਨ ਜਾ ਰਹੇ ਹਾਂ। ਮਾਤਾ ਰਾਣੀ ਸਾਰਿਆਂ ਨੂੰ ਦਰਸ਼ਨ ਦੀ ਸੱਦੇ। ਜੱਸੇ, ਕਿੱਦਾਂ?
ਬਹੁਤ ਵਧੀਆ।
ਦੋਸਤੋ, ਵੀਡੀਓ ਦੇ ਵਿੱਚ ਬਣੇ ਰਹੋ ਕਿਉਂਕਿ ਅਸੀਂ ਦੋ ਚਾਰ ਥਾਵਾਂ ਤੇ ਰੁਕਦੇ ਰੁਕਦੇ ਜਾਣਾ ਵਾ। ਤੁਹਾਨੂੰ ਪਹਾੜੀ ਇਲਾਕੇ ਦੀ ਵੀ ਸੈਰ ਕਰਾਵਾਂਗੇ, ਜਿਹੜੀ ਜਿਹੜੀ ਜਗ੍ਹਾ ਤੇ ਰੁਕਾਂਗੇ ਉਹ ਵੀ ਚੀਜ਼ਾਂ ਦੇ ਤੁਹਾਨੂੰ ਦਰਸ਼ਨ ਕਰਾਏ ਜਾਣਗੇ। ਤੇ ਡਰਾਈਵਰ ਸਾਹਿਬ ਨਾਲ ਮਿਲਦੇ। ਮਹਾਰਾਜ ਜੀ, ਪਹਿਲਾਂ ਤੇ ਵਾਹਿਗੁਰੂ ਜੀ ਦਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ ਮਹਾਰਾਜ ਜੀ, ਸਿਹਤ, ਫੈਮਿਲੀ, ਪਰਿਵਾਰ ਠੀਕ ਆ ਜੀ?
ਜੀ। ਬੜੀ ਕਿਰਪਾ ਤੁਸੀਂ ਸੁਣਾਓ।
ਇਹ ਸਾਡੇ ਡਰਾਈਵਰ ਸਾਹਿਬ ਆ ਤੇ ਤੁਹਾਡੇ ਪੈਰਾਂ ਪਿੱਛੇ ਬਸ ਫਿਰ ਅਸੀਂ ਦਰਸ਼ਨਾਂ ਨੂੰ ਚੱਲੇ ਆ। ਮਹਾਰਾਜ ਜੀ, ਤੁਸੀਂ ਇਦਾਂ ਹੀ ਲੋਕਾਂ ਨੂੰ ਮਾਤਾ ਰਾਣੀ ਦੇ ਦਰਸ਼ਨ ਕਰਾਉਂਦੇ ਰਹੋ।
ਬਿਲਕੁਲ ਜੀ, ਕਰਾਉਣੇ ਆ ਜੀ।
ਮੈਨੂੰ ਦਰਸ਼ਨ ਕਰਾਉਂਦਾ ਹੀ ਆਹ ਬੰਦਾ ਜਿਹੜਾ ਵੀਡੀਓ ਬਣਾਉਣ ਡਿਆ। ਇਹ ਤੋਂ ਬਿਨਾਂ ਹੋਰ ਕੋਈ ਨਹੀਂ ਦਰਸ਼ਨ ਕਰਾਉਂਦਾ।
ਜਿੰਨਾ ਚਿਰ ਆਗੂ ਨਹੀਂ ਨਾ ਹੋਣਾ ਚਾਹੀਦਾ ਹੁੰਦਾ, ਓਨਾ ਚਿਰ ਦਰਸ਼ਨ ਨਹੀਂ ਹੋਏ ਜਾਂਦੇ ਆਪਣੇ ਕੋਲ।
ਲਓ ਜੀ, ਆਹ ਆ ਜੀ ਅੰਕਲ ਜੀ ਦੀ ਗੱਡੀ ਟਰੈਵਲਰ। ਜੇ ਕਿਸੇ ਨੇ ਵੀ ਬੁਕਿੰਗ ਕਰਵਾਉਣੀ ਹੋਵੇ ਤੇ ਅੰਕਲ ਜੀ ਕੋਲ ਨੰਬਰ ਲੈ ਲਓ। ਬੋਲਿਓ ਅੰਕਲ ਜੀ ਨੰਬਰ ਆਪਣਾ।
9878610171, 9878610171।
ਕਿੱਥੇ ਕਿੱਥੇ ਜਾਂਦੇ ਆ ਬਾਹਰ?
All world, all Hindustan.
All India?
All India.
All India.
ਜਿੱਥੇ ਕੋਈ ਜਾਵੇ ਟੂਰਿਸਟ।
ਆਲ ਇੰਡੀਆ 12 ਸੀਟਰ ਗੱਡੀ ਆ। ਜਿੱਥੇ ਵੀ ਕਿਸੇ ਨੇ ਵੀ ਘੁੰਮਣ ਫਿਰਨ ਜਾਣਾ ਹੋਊਗਾ ਤੇ ਭਾਜੀ ਨਾਲ ਕੰਟੈਕਟ ਜ਼ਰੂਰ ਕਰਿਓ। ਤੇ ਜਿੱਥੇ ਜਿੱਥੇ ਆਪਾਂ ਜਾਵਾਂਗੇ, ਤੁਹਾਨੂੰ ਹਰ ਇੱਕ ਜਗ੍ਹਾ ਦੇ ਦਰਸ਼ਨ ਕਰਾਵਾਂਗੇ। ਜਿੱਥੇ ਜਿੱਥੇ ਸਟਾਪ ਕਰਾਂਗੇ, ਹਰ ਇੱਕ ਜਗ੍ਹਾ ਦੇ ਦਰਸ਼ਨ ਕਰਾਵਾਂਗੇ।
ਦੋਸਤੋ, ਇਹ ਗੱਡੀ ਹੈਗੀ ਆ, ਕਿੰਨੇ ਸੀਟਰ ਗੱਡੀ ਹੈ?
12 ਸੀਟਰ।
ਦੋਸਤੋ, ਇਹ 12 ਸੀਟਰ ਗੱਡੀ ਆ, ਆਲ ਇੰਡੀਆ ਦਾ ਪਰਮਿਟ ਵਾ। ਜੇ ਕਿਸੇ ਨੇ ਵੀ ਕੋਈ ਗੱਡੀ ਬੁੱਕ ਵਗੈਰਾ ਕਰਾਉਣੀ ਹੋਵੇ। ਭਾਜੀ, ਆਪਣੀ ਗੱਡੀ ਆ? ਉਹ ਸਰਦਾਰ ਜੀ ਦੀ ਗੱਡੀ ਆ। ਤੁਹਾਨੂੰ ਉਹਨਾਂ ਦਾ ਕੰਟੈਕਟ ਨੰਬਰ ਵੀਡੀਓ ਦੇ ਵਿੱਚ ਦੇ ਦਾਂਗੇ। ਜੇ ਕਿਸੇ ਨੇ ਦੂਰ ਨੇੜੇ ਜਾਣਾ ਹੋਏ ਤੇ ਤੁਸੀਂ ਖੜ ਸਕਦੇ ਜੇ ਡਰਾਈਵਰ ਸਾਹਿਬ ਨੂੰ। ਸਭ ਤੋਂ ਵੱਡੀ ਗੱਲ ਆ ਕਿ ਡਰਾਈਵਰ ਸਾਹਿਬ ਸਰਦਾਰ ਵਾ।
ਬਹੁਤ ਵਧੀਆ।
ਸਰਦਾਰ ਬੰਦਿਆਂ ਦੇ ਉੱਤੇ ਵੈਸੇ ਹੀ ਬੜਾ ਮਾਣ ਹੁੰਦਾ ਵਾ ਜੀ। ਬਾਕੀ ਸਾਰੇ ਡਰਾਈਵਰ ਚਲੋ ਚੰਗੇ ਆ। ਅਸੀਂ ਵੀ 18-19 ਸਾਲ ਆਪਣੀ ਜ਼ਿੰਦਗੀ ਦੇ ਵਿੱਚ ਡਰਾਈਵਰੀ ਕੀਤੀ ਆ, ਪੈਪਸੀ ਕੰਪਨੀ ਦੀ ਗੱਡੀ ਚਲਾਈ ਆ, ਪਰ ਸਰਦਾਰ ਸਾਹਿਬ ਬਹੁਤ ਵਧੀਆ ਡਰਾਈਵਰ ਆ ਤੇ ਕਿਸੇ ਨੂੰ ਲੋੜ ਹੋਊਗੀ ਨੰਬਰ ਦੀ ਤੇ ਨੰਬਰ ਵੀ ਇਹਨਾਂ ਦਾ ਮਿਲ ਜੂਗਾ।
ਲਓ ਜੀ, ਕਰਾਉਣੇ ਆ ਤੁਹਾਨੂੰ ਗੱਡੀ ਦੇ ਅੰਦਰੋਂ ਦਰਸ਼ਨ।
ਪਾਣੀ ਵੜ ਵੀ ਇਹ ਘੁੱਟ।
ਯਾਰ, ਇੱਕ ਕੰਬਲ ਹੋਰ ਦੇ ਦੇ, ਇੱਕ ਦਿੱਤਾ ਉਹਨੇ।
ਜੈ ਮਾਤਾ ਦੀ।
ਦੋ ਦੇ ਦਿੱਤੇ ਉਹਨੇ ਮੈਨੂੰ।
ਜੈਕਾਰਾ ਚਿੰਤਪੁਰਨੀ ਮਾਈ ਜੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਜੈਕਾਰਾ ਸ਼ੇਰਾਂ ਵਾਲੀ ਮਾਤਾ ਜੀ ਦਾ।
ਲਓ ਜੀ ਮਿੱਤਰੋ, ਆਪਾਂ ਗਏ ਹਾਂ ਜੀ ਆਪਣੇ ਸ਼ਹਿਰ ਵਿੱਚੋਂ ਨਿਕਲ ਤੇ ਟਾਈਮ ਹੋ ਗਿਆ ਜੀ 7:30। ਤੇ ਜਿਵੇਂ ਜਿਵੇਂ ਆਪਾਂ ਜਾਵਾਂਗੇ, ਜਿੱਥੇ ਜਿੱਥੇ ਰੁਕਾਂਗੇ, ਉੱਥੇ ਉੱਥੇ ਆਪਾਂ ਕੈਮਰਾ ਫੜਾਂਗੇ।
ਲਓ ਜੀ ਮਿੱਤਰੋ, ਆਪਾਂ ਖਾਣ ਲੱਗੇ ਆਂ ਜੀ ਕੇਲੇ। ਤੇ ਸਾਰੀ ਸੰਗਤ ਨੂੰ ਕੇਲੇ ਆਪਾਂ ਦਿੱਤੇ ਆ ਵਰਤਾ। ਹਾਂ, ਆਇਆ ਨਜ਼ਾਰਾ ਕੇਲੇ ਖਾਣ ਦਾ? ਬਾਬਾ, ਕੇਲੇ ਕਿਵੇਂ ਲੱਗੇ? ਉਹ ਘੜੀ ਕੁ ਸਮੋਸੇ ਖਾਂਦੇ ਆ।
ਦੋਸਤੋ, ਜਿੱਦਾਂ ਕਿ ਗੱਡੀ 'ਚ ਹੁਣ ਤੇਲ ਪਾਉਣ ਲੱਗੇ ਆ ਤੇ ਹੁਣ ਹੋਟਲ ਤੇ ਰੁਕਦੇ ਆ, ਫਿਰ ਚਾਹ ਪਾਣੀ ਪੀਂਦੇ ਆ।
ਓਨਾ ਚਿਰ ਸਮੋਸੇ।
ਬਿਲਕੁਲ ਜੀ, ਸਮੋਸੇ ਖਾਣ ਡੇ ਆ, ਵਿਹਲੇ ਟਾਈਮ ਪਾਸ ਡੇ ਆ ਕਰਨ।
ਲਓ ਜੀ, ਗੱਡੀ ਦੇ ਕਰੋ ਦਰਸ਼ਨ। ਗੱਡੀ ਨੂੰ ਅਲੋਏ ਵੀਲ ਪਏ ਆ, ਫੁੱਲ ਏਸੀ ਗੱਡੀ। ਜਿੰਨੇ ਵੀ ਭਰਾ ਨੇ ਬੁਕਿੰਗ ਕਰਾਉਣੀ ਆ ਜਾਂ ਕਿਤੇ ਘੁੰਮਣ ਫਿਰਨ ਜਾਣਾ ਹੋਵੇ ਤੇ ਕੰਟੈਕਟ ਕਰ ਸਕਦਾ। ਨੰਬਰ ਤੁਹਾਡਾ ਸਕਰੀਨ ਤੇ ਚੱਲ ਰਿਹਾ ਤੇ ਜ਼ਰੂਰ ਕੰਟੈਕਟ ਕਰਿਓ। ਲਓ ਜੀ ਮਿੱਤਰੋ, ਆਪਾਂ ਖਲੋਤੇ ਆ ਚਾਹ ਵਾਲੀ ਦੁਕਾਨ ਤੇ, ਹੁਣ ਲੱਗੇ ਆ ਚਾਹ ਚੂ ਪੀਣ। ਸੰਗਤਾਂ ਨੂੰ ਵੀ ਪਿਆਉਣੇ ਆ ਚਾਹ ਤੇ ਆਪ ਵੀ ਪੀਂਦੇ ਆ ਚਾਹ। ਉਹ ਬਾਬਾ ਕਿੱਥੇ ਰਹਿ ਗਿਆ?
ਓਏ ਆ ਗਿਆ ਬੀਬੀ, ਆ ਗਿਆ।
ਆ ਬਾਬਾ ਅੰਦਰ ਹੀ ਸਾਹ ਫੜੀ ਜਾਂਦਾ, ਬਾਹਰ ਆ ਕੇ ਫੜ।
ਤੁਸੀਂ ਵੀ ਉੱਤੋਂ ਤੇ ਚਾਹ ਪਾਣੀ ਪੀ ਲਓ ਭਾਈ ਭਗਤੋ। ਇਹਨੇ ਟੀਚਰਾਂ ਕਰਦੇ ਹੀ ਰਹਿਣਾ ਵਾ।
ਲਓ ਜੀ ਮਿੱਤਰੋ, ਆਪਾਂ ਰਾਤ ਪਹੁੰਚ ਗਏ ਸੀ 1:30 ਵਜੇ ਚਿੰਤਪੁਰਨੀ ਤੇ ਸਵੇਰੇ ਆਪਾਂ, ਸਵੇਰ ਦਾ ਟਾਈਮ ਹੋ ਗਿਆ ਵਾ ਜੀ 7 ਤੇ ਆਪਾਂ ਹੁਣ ਆਏ ਆ ਜੀ ਮੱਥਾ ਟੇਕਣ, ਮਾਤਾ ਜੀ ਦੇ ਮੰਦਿਰ ਦਰਸ਼ਨ ਕਰਾਂਗੇ। ਤੇ ਬਹੁਤ ਜ਼ਿਆਦਾ ਸੰਗਤ, ਪਹਿਲਾ ਨਰਾਤਾ, ਬਹੁਤ ਹੀ ਵਧੀਆ ਲੱਗਣ ਡਿਆ ਇੱਥੇ ਆ ਕੇ, ਬਹੁਤ ਹੀ ਮਜ਼ਾ ਆਉਂਦਾ ਮਾਤਾ ਰਾਣੀ ਦੇ ਦਰਸ਼ਨ ਕਰਨ ਦਾ। ਬਹੁਤ ਇੰਤਜ਼ਾਰ ਆ, ਬਹੁਤ ਇੰਤਜ਼ਾਰ।
ਲਓ ਜੀ ਮਿੱਤਰੋ, ਆਪਾਂ ਚਿੰਤਪੁਰਨੀ ਮੱਥਾ ਲਿਆ ਜੀ ਟੇਕ, ਹੁਣ ਆਪਾਂ ਚੱਲੇ ਆ ਡੇਰੇ ਸਾਹਿਬ ਨੂੰ। ਗੱਡੀ ਆਪਣੀ ਹੋ ਗਈ ਆ ਸਟਾਰਟ, ਬੰਦੇ ਹੋ ਗਏ ਆ ਸਾਰੇ ਰੈਡੀ। ਡੇਰੇ ਸਾਹਿਬ ਮੱਥਾ ਟੇਕ ਕੇ ਫਿਰ ਵੇਖਦੇ ਆ ਕਿਹੜੀ ਜਗ੍ਹਾ ਤੇ ਜਾਣਾ ਵਾ, ਨਹੀਂ ਤੇ ਵਾਪਸੀ ਜਾਵਾਂਗੇ ਆਪਾਂ।
ਵਾਪਸੀ ਆਉਂਦੇ ਆ, ਰਾਤੀ ਗਏ ਸੀ।
ਸਾਰੇ ਮੇਰੇ ਭਰਾਵਾਂ ਨੂੰ ਸੌਰੀ ਮਿੱਤਰੋ, ਆਪਾਂ ਪਹੁੰਚ ਚੁੱਕੇ ਹਾਂ ਜੀ ਡੇਰੇ ਸਾਹਿਬ। ਵਲੌਗ ਬਣਾਉਣ ਦਾ ਥੋੜ੍ਹਾ ਟਾਈਮ ਨਹੀਂ ਲੱਗਾ, ਇਸ ਕਰਕੇ ਥੋੜ੍ਹਾ ਬਹੁਤ ਬਿਜੀ ਜਿਹਾ ਰਹੇ ਹਾਂ, ਇਸ ਕਰਕੇ ਵਲੌਗ ਆਪਾਂ ਅੱਗੇ ਸ਼ੂਟ ਨਹੀਂ ਕੀਤਾ। ਆਪਾਂ ਪਹੁੰਚ ਚੁੱਕੇ ਹਾਂ ਡੇਰੇ ਸਾਹਿਬ। ਹੁਣ ਆਪਾਂ ਚੱਲੇ ਹਾਂ ਜੀ ਮੱਥਾ ਟੇਕਣ ਬਾਬਾ ਜੀ ਦੇ ਦਰਬਾਰ ਤੇ। ਦੋਸਤੋ, ਮਿਲਦੇ ਹਾਂ ਅਗਲੇ ਵਲੌਗ ਦੇ ਵਿੱਚ।